ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs। ਇੱਕ ਖਬਰ ਤੁਸੀਂ ਸਾਰਿਆਂ ਨੇ ਹੀ ਸੁਣੀ ਹੋਊਗੀ, ਤੁਹਾਡੇ ਤੱਕ ਸਾਰਿਆਂ ਤੱਕ ਪਹੁੰਚ ਗਈ ਹੋਊਗੀ ਕਿ ਮੈਕਸੀਕੋ ਆਰਮੀ ਨੇ ਓਪਨ ਫਾਇਰ ਕੀਤੇ ਸੀ ਬਾਰਡਰ ਤੇ ਤੇ ਉਹਦੇ ਵਿੱਚ ਛੇ ਜਾਣਿਆਂ ਨੇ ਆਪਦੀ ਜਾਨ ਗਵਾ ਲਈ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਭਾਰਤੀ ਵੀ ਸੀ। ਭਾਰਤੀ ਦੇ ਨਾਲ ਹੋਰ ਵੀ ਜਿਹੜੇ ਪੰਜ ਛੇ ਕੰਟਰੀਆਂ ਦੇ ਸੀਗੇ ਬੰਦੇ, ਜਿਹੜੇ ਕਿ ਬਾਰਡਰ ਪਾਰ ਕਰਨ ਦੀ ਤਾਕ 'ਚ ਸੀਗੇ। ਹੋਇਆ ਇਸ ਤਰ੍ਹਾਂ ਕਿ ਇਹ ਥੋੜ੍ਹੀ ਜਿਹੀ ਤੁਹਾਨੂੰ ਡਿਟੇਲ ਦੱਸਦਾ ਇਸ ਕੇਸ ਦੀ ਕੀ ਸੀਗਾ। ਮੈਕਸੀਕੋ ਆਰਮੀ ਗੁਆਤੇਮਾਲਾ ਇੱਕ ਬਾਰਡਰ ਹੈ, ਉੱਥੇ ਗਸ਼ਤ ਕਰ ਰਹੀ ਸੀ ਅਤੇ ਜਿਹੜੇ ਬੰਦੇ ਡੌਂਕੀ ਲਾ ਕੇ ਅਮਰੀਕਾ ਵੜਨ ਦੀ ਤਿਆਰੀ ਦੇ ਵਿੱਚ ਸੀ, ਉਹ ਇੱਕ ਓਪਨ ਟਰੱਕ ਜਿਹੜਾ ਪਿਕਅਪ ਦੇ ਵਿੱਚ ਤੇਤੀ ਜਾਣੇ ਸਵਾਰ ਹੋ ਕੇ ਆਰਮੀ ਨੂੰ ਆਰਮੀ ਦੀਆਂ ਨਜ਼ਰਾਂ 'ਚੋਂ ਬਚ ਕੇ ਨਿਕਲਣ ਦੀ ਕੋਸ਼ਿਸ਼ ਕੀਤੀ ਤਾਂ ਆਰਮੀ ਨੇ ਉਹਨਾਂ ਨੂੰ ਨੋਟਿਸ ਕੀਤਾ ਅਤੇ ਜਦੋਂ ਨੋਟਿਸ ਕੀਤਾ ਸ਼ਾਇਦ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਹੋਊਗੀ, ਪਰ ਉਹ ਪਿਕਅਪ ਟਰੱਕ ਨਹੀਂ ਰੁਕਿਆ, ਜਿਹਦੇ ਸਿੱਟੇ ਵਜੋਂ ਮੈਕਸੀਕੋ ਆਰਮੀ ਨੇ ਦੋ ਜਿਹੜੇ ਸੀਗੇ ਅਫੀਸ਼ੀਅਲ ਆਰਮੀ ਦੇ, ਉਹਨਾਂ ਨੇ ਓਪਨ ਫਾਇਰ ਕੀਤੇ, ਜਿਹਦੇ ਵਿੱਚ ਛੇ ਜਾਣੇ, ਚਾਰ ਤਾਂ ਮੌਕੇ 'ਤੇ ਮਰ ਗਏ ਸੀਗੇ, ਦੋਵਾਂ ਦੀ ਡੈਥ ਹੋਸਪਿਟਲ ਜਾ ਕੇ ਹੋ ਗਈ, ਦਸ ਜਾਣੇ ਜ਼ਖਮੀ ਹੋ ਗਏ ਸੀ ਅਤੇ ਸਤਾਰਾਂ ਜਾਣੇ ਬਚ ਗਏ, ਟੋਟਲ ਤੇਤੀ ਜਾਣੇ ਸੀਗੇ। ਹੁਣ ਇਹ ਕੋਈ ਮੰਨਿਆ ਕਿ ਜਿਹੜੀ ਹੈਗੀ ਆ ਉਹਨਾਂ ਨੂੰ ਰੋਕਿਆ ਵੀ ਜਾ ਸਕਦਾ ਸੀ, ਉਹਨਾਂ ਨੂੰ ਵਾਰਨਿੰਗ ਦੇ ਕੇ ਕਿਵੇਂ ਨਾ ਕਿਵੇਂ ਮੈਕਸੀਕੋ ਆਰਮੀ ਅਰੈਸਟ ਕਰ ਸਕਦੀ ਸੀ, ਗੋਲੀ ਚਲਾਉਣ ਦੀ ਨੌਬਤ ਨਹੀਂ ਆਉਣੀ ਚਾਹੀਦੀ ਸੀ। ਇੱਕ ਪੀਰੂ ਦਾ ਵੀ ਜਿਹੜਾ ਹੈਗਾ ਨੌਜਵਾਨ, ਉਹਦੀ ਵੀ ਡੈਥ ਹੋਈ ਹੈ। ਪੀਰੂ ਜਿਹੜਾ ਹੈਗਾ country ਨੇ ਜਿਹੜੀ ਮਿਨਿਸਟਰੀ ਆ ਉਹਨਾਂ ਨੇ ਉਹਨਾਂ ਨੇ ਜਵਾਬ ਮੰਗਿਆ ਮੈਕਸੀਕਨ ਸਰਕਾਰ ਤੋਂ ਕਿ ਜਿਹੜਾ ਹੈਗਾ ਇਹਦੀ ਜਾਂਚ ਹੋਣੀ ਚਾਹੀਦੀ ਹੈ, ਇਹਦੇ ਪਿੱਛੇ ਕੀ ਰੀਜ਼ਨ ਹੈ ਉਹ ਸਾਨੂੰ ਦੱਸਣਾ ਜ਼ਰੂਰੀ ਹੈ, ਕਿਉਂਕਿ ਕਿਸੇ ਵੀ country ਦੇ ਵਿੱਚ ਦੀ ਕੋਈ ਮਾਈਗ੍ਰੇਟ ਹੈ ਜਿਹੜਾ ਕਿਸੇ ਹੋਰ country 'ਚ ਵੜਨ ਦੀ ਕੋਸ਼ਿਸ਼ ਕਰਦਾ ਤਾਂ ਉਹਦੇ 'ਤੇ ਗੋਲੀ ਨਹੀਂ ਚਲਾਈ ਜਾ ਸਕਦੀ, ਉਹਨੂੰ ਅਰੈਸਟ ਹੀ ਕੀਤਾ ਜਾ ਸਕਦਾ। ਪਰ ਜਿਹੜੀ ਗੋਲਾਬਾਰੀ ਹੋਈ ਹੈ, ਇਹ ਓਪਨ ਫਾਇਰ ਹੋਏ ਆ, ਬਹੁਤ ਮਾੜੀ ਘਟਨਾ ਜਿਹਦੇ ਵਿੱਚ ਇੱਕ ਭਾਰਤੀ ਨੇ ਆਪਦੀ ਜਾਨ ਗਵਾ ਲਈ। ਤਾਂ ਮੇਰਾ ਇੱਥੇ ਗੱਲ ਕਰਨ ਦਾ ਮਤਲਬ ਇਹ ਹੈ ਕਿ ਆਪਾਂ ਨੂੰ ਲੋੜ ਕੀ ਪਈ ਹੈ ਉਹ ਜੇ ਰਿਸਕ ਲੈਣ ਦੀ, ਕਿਉਂਕਿ ਹੁਣ ਦਿਨੋਂ ਦਿਨ ਜਿਵੇਂ ਪਿਛਲੇ ਕੁਝ ਦਿਨਾਂ ਦੇ ਵਿੱਚ ਪਨਾਮਾ ਨੇ ਜਿਹੜੇ ਹੈਗੇ ਇੱਕ ਸੌ ਤੀਹ ਜਿਹੜੇ ਹੈਗੇ ਆ ਭਾਰਤੀ ਹੈ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਪੰਜਾਬੀ ਸੀ, ਉਹਨਾਂ ਨੂੰ ਵਾਪਸ ਭੇਜਿਆ ਸੀਗਾ ਅਮਰੀਕਾ ਦੇ ਇਸ਼ਾਰੇ 'ਤੇ। ਅਤੇ ਹੁਣ ਜੋ ਕੁਛ ਵੀ ਹੋ ਰਿਹਾ ਹੈਗਾ ਉਹ ਹੁਣ ਕੋਈ country ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਇੰਨੇ ਮੰਦੇ ਆ ਕਿ ਕੋਈ country ਨਹੀਂ ਚਾਹੁੰਦੀ ਕਿ ਉਹਦੀ ਉਸ country 'ਚ ਕੋਈ ਮਾਈਗ੍ਰੇਟ ਜਿਹੜੇ ਇਲੀਗਲ ਮਾਈਗ੍ਰੇਸ਼ਨ ਹੋਵੇ।
ਜਾਂ ਕਿਸੇ country ਨੂੰ ਜਰੀਆ ਬਣਾ ਕੇ ਦੂਜੀ country ਵਿੱਚ ਕੋਈ ਜਿਹੜੇ ਮਾਈਗ੍ਰੇਟ ਆ ਉਹ ਉੱਧਰ ਚਲੇ ਜਾਣ। ਇਸ ਕਰਕੇ ਹੁਣ ਸਾਰੀਆਂ ਕੰਟਰੀਆਂ ਜਿਹੜੀਆਂ ਇਸ ਚੀਜ਼ 'ਤੇ ਇਹਨੂੰ ਇਹਦੀ ਸਕਰੂਟਨੀ ਕਰ ਰਹੀ ਆ ਵੀ ਇਲੀਗਲ ਮਾਈਗ੍ਰੇਸ਼ਨ ਕਿਵੇਂ ਹੋ ਰਹੀ ਆ। ਜਦੋਂ ਤੱਕ ਅਮਰੀਕਾ ਚਾਹੁੰਦਾ ਸੀਗਾ, ਉਸ ਅਮਰੀਕਾ ਦੇ ਵਿੱਚ ਮੈਕਸੀਕੋ ਬਾਰਡਰ ਰਾਹੀਂ ਬੰਦੇ ਐਂਟਰ ਕਰਦੇ ਸੀ, ਪਰ ਅੱਜ ਦੇ ਦਿਨਾਂ ਦੇ ਵਿੱਚ ਅਮਰੀਕਾ ਦਾ ਪੂਰਾ ਜ਼ੋਰ ਲੱਗਿਆ ਹੋਇਆ, ਉਹ ਕਿਸੇ ਵੀ ਤਰ੍ਹਾਂ ਕਿਸੇ ਵੀ ਤਰੀਕੇ ਨਾਲ ਜਿਹੜੇ ਇਲੀਗਲ ਮਾਈਗਰੇ ਮਾਈਗ੍ਰੇਸ਼ਨ ਹੋ ਰਹੀ ਆ ਉਹਨੂੰ ਉਹਨੂੰ ਰੋਕਣ ਦੀ ਤਾਕ ਦੇ ਵਿੱਚ ਆ। ਉਹ ਨਹੀਂ ਚਾਹੁੰਦਾ ਕਿ ਹੋਰ ਕੋਈ ਗੈਰ ਬੰਦਾ ਉਹਨਾਂ ਦੀ country ਵਿੱਚ ਬਾਰਡਰ ਕ੍ਰੋਸ ਕਰਕੇ ਜਾਵੇ। ਇਸ ਕਰਕੇ ਕਿਤੇ ਨਾ ਕਿਤੇ ਇਹਦਾ ਸਿੱਧਾ ਸੰਬੰਧ ਆਪਾਂ ਜੋੜ ਸਕਦੇ ਹਾਂ ਕਿ ਸਖਤੀ ਦੇ ਕਰਕੇ ਇਹੋ ਜਿਹਾ ਕਦਮ ਚੁੱਕਿਆ ਗਿਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਖਤੀ ਹੋਊਗੀ, ਕਿਉਂਕਿ ਕਨੇਡਾ ਤੋਂ ਵੀ ਬਹੁਤ ਸਾਰੇ ਲੋਕ ਡੌਂਕੀ ਲਾ ਕੇ ਅਮਰੀਕਾ ਵੜ ਰਹੇ ਆ ਅਤੇ ਅਮਰੀਕਾ 'ਚ ਵੜਨ ਦੀ ਜਿਹੜੀ ਅਮਰੀਕਾ 'ਚ ਵੜਨ ਦਾ ਜਿਹੜਾ ਸਿਲਸਿਲਾ ਉਹ ਤਾਂ ਕਾਫੀ ਟਾਈਮ ਤੋਂ ਚੱਲ ਰਿਹਾ ਮੈਕਸੀਕੋ ਬਾਰਡਰ ਰਾਹੀਂ। ਇਸ ਕਰਕੇ ਜੋ ਹੋਇਆ ਮਾੜਾ ਹੋਇਆ, ਪਰ ਇੱਦਾਂ ਨਹੀਂ ਹੋਣਾ ਚਾਹੀਦਾ ਸੀ, ਆਪਾਂ ਨੂੰ ਸਮਝਣਾ ਚਾਹੀਦਾ। ਇਹੋ ਜਿਹੇ ਰਿਸਕ ਲੈ ਕੇ ਆਪਾਂ ਨੂੰ ਅਮਰੀਕਾ ਵਰਗੇ ਮੁਲਕ ਦੇ ਵਿੱਚ ਵੜਨਾ ਜਾਂ ਮੈਕਸੀਕੋ ਮੈਕਸੀਕੋ ਵਰਗੀ country ਦੇ ਵਿੱਚ ਦੀ ਲੰਘਣਾ ਖਤਰੇ ਤੋਂ ਖਾਲੀ ਨਹੀਂ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ 'ਚ ਇਹੀ ਜ਼ਿਕਰ ਕੀਤਾ ਵੀ ਘੱਟ ਖਾ ਲਓ, ਹੈ ਨਾ, ਉਹ ਚੰਗੀ ਗੱਲ ਆ, ਪਰ ਜ਼ਿੰਦਗੀ ਦਾ ਰਿਸਕ ਨਾ ਲਓ। ਤੁਹਾਡਾ ਪੱਚੀ ਤੀਹ ਲੱਖ ਚਾਲੀ ਲੱਖ ਲਾਇਆ ਕਿਸੇ ਕੰਮ ਨਹੀਂ, ਜੇ ਬਾਰਡਰ 'ਤੇ ਤੁਸੀਂ ਅਰੈਸਟ ਹੋ ਗਏ ਜਾਂ ਉਹਨਾਂ ਨੇ ਤੁਹਾਨੂੰ ਡਿਪੋਰਟ ਕਰਤਾ ਜਾਂ ਕੋਈ ਉਹੋ ਜਿਹੀ ਅਣਹੋਣੀ ਵਾਪਰ ਗਈ ਕਿ ਤੁਹਾਨੂੰ ਪਿੱਛੇ ਤੁਹਾਡੇ ਘਰਦਿਆਂ ਨੂੰ ਵੀ ਜਿਹੜਾ ਹੈਗਾ ਨਾ ਪੂਰਾ ਹੋਣ ਵਾਲਾ ਘਾਟਾ ਪੈ ਜੇ ਅਤੇ ਤੁਸੀਂ ਆਪਦੀ ਜ਼ਿੰਦਗੀ ਵੀ ਗਵਾ ਲਓ, ਉਹਦਾ ਕੋਈ ਲਾਭ ਨਹੀਂ ਗਾ। ਅਤੇ ਹਾਲਾਤ ਹੁਣ ਇੰਨੇ ਕੁ ਮਾੜੇ ਆ, ਇੱਕ ਮੁੰਡੇ ਨੇ ਹੁਣੇ ਇੱਕ ਚੈਨਲ ਨੂੰ ਇੰਟਰਵਿਊ ਦਿੱਤੀ ਹੈ, ਕਹਿੰਦਾ ਮੈਂ ਸੱਤਰ ਲੱਖ ਜਿਹੜੀ ਹੈਗੀ ਆ ਮੇਰੀ ਸੈਲਰੀ ਹੈ ਇੱਕ ਮਹੀਨੇ ਦੀ, ਪਰ ਸੱਤਰ ਲੱਖ 'ਚੋਂ ਮੇਰੇ ਪੱਲੇ ਕੁਛ ਵੀ ਨਹੀਂ ਪੈਂਦਾ। ਜੇ ਉਹ ਟੋਰਾਂਟੋ ਵਰਗੀ ਸਿਟੀ ਦੇ ਵਿੱਚ ਕਹਿੰਦਾ ਮੈਂ ਰਹਿੰਦਾ, ਇੱਥੇ ਲਾਈਫ ਇੰਨੀ ਫਾਸਟ ਆ, ਇੰਨੇ ਖਰਚੇ ਆ ਕਿ ਮੇਰੇ ਪੂਰੇ ਨਹੀਂ ਆ ਰਹੇ। ਅਤੇ ਜਿਹੜਾ ਬੰਦਾ ਤੁਸੀਂ ਆਪ ਸੋਚੋ ਮਹੀਨੇ ਦਾ ਸੱਤਰ ਲੱਖ ਕਮਾ ਰਿਹਾ, ਉਹਦੇ ਪੱਲੇ ਨਹੀਂ ਪੈ ਰਿਹਾ, ਅਤੇ ਆਪਾਂ ਲੇਬਰ ਕਰਨੀ ਆ ਜਾ ਕੇ, ਉਹ ਵੀ ਗੈਰ ਕਾਨੂੰਨੀ ਢੰਗ ਨਾਲ ਕਿਸੇ country ਦੇ ਵਿੱਚ ਵੜ ਕੇ, ਅਤੇ ਤੁਹਾਡੇ ਪੱਲੇ ਕੀ ਪਊਗਾ। ਇਸ ਕਰਕੇ ਜਾਨ ਕੀਮਤੀ ਆ, ਜਾਨ ਆ ਤਾਂ ਜਹਾਨ ਹੈ। ਇਸ ਕਰਕੇ ਵੀਰੋ ਆਪਦੀ ਜਾਨ ਦਾ ਰਿਸਕ ਨਾ ਲਓ, ਸਿਆਣੇ ਬਣੋ, ਇਹਨਾਂ ਕੰਮਾਂ 'ਚ ਕੋਈ ਫਾਇਦਾ ਨਹੀਂ। ਬਹੁਤ ਸਾਰੇ ਢੰਗ ਹੈਗੇ ਆ, ਹੋਰ ਵੀ ਕੰਟਰੀਆਂ ਹੈਗੀਆਂ ਜਿੱਥੇ ਜਾ ਕੇ ਤੁਸੀਂ ਮਿਹਨਤ ਕਰਕੇ ਪੈਸੇ ਕਮਾ ਸਕਦੇ ਆ, ਪਰ ਗਲਤ ਤਰੀਕਾ ਵਰਤ ਕੇ ਕਿਸੇ country 'ਚ ਨਾ ਵੜੋ। ਇਹ ਖਤਰਾ ਹੀ ਖਤਰਾ ਇਹਦੇ ਵਿੱਚ, ਸੌਖਾ ਰਾਹ ਨਹੀਂ ਹੈਗਾ। ਆਪਾਂ ਨੂੰ ਹਾਲੀਏ ਪਤਾ ਵੀ ਇਸ ਚੀਜ਼ ਦਾ, ਪਰ ਫਿਰ ਵੀ ਆਪਾਂ ਕਿਉਂ ਨਹੀਂ ਸਮਝਦੇ, ਕਿਉਂ ਨਹੀਂ ਹਟਦੇ। ਇੱਕ ਦੂਜਾ ਰੀਜਨ ਇਹ ਵੀ ਹੈਗਾ ਵੀ ਕੋ ਕਈ ਜਿਹੜੇ ਹੈਗੇ ਮੀਡੀਆ ਵਾਲੇ ਆ, ਉਹ ਇੱਕ ਪਾਸੇ ਤਾਂ ਪੰਜਾਬ ਦੇ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਹਿਤੈਸ਼ੀ ਆ, ਅਤੇ ਦੂਜੇ ਪਾਸੇ ਜਿਹੜਾ ਹੈਗਾ ਪੰਜਾਬ ਨੂੰ ਜਾਂ ਇੰਡੀਆ ਨੂੰ ਦੂਜੇ ਮੁਲਕਾਂ ਦੇ ਕੰਪੈਰੀਜ਼ਨ ਕਰਨ ਲੱਗ ਜਾਂਦੇ ਆ। ਉੱਦਾਂ ਵੀ ਨਹੀਂ ਚਾਹੀਦਾ, ਉਹ ਵੀ ਜਿਹੜਾ ਲੋਕਾਂ 'ਤੇ ਬਹੁਤ ਅਸਰ ਪਾਉਂਦਾ। ਇੱਕ ਸਾਡਾ ਵੀਰ ਹੈਗਾ ਮਸ਼ਹੂਰ ਵਲੋਗਰ, ਉਹ ਕਹਿ ਰਿਹਾ ਸੀਗਾ ਕਿ ਸ਼ਾਇਦ ਉਹਦਾ ਵਲੋਗ ਦਾ ਟਾਈਟਲ ਸੀਗਾ ਹੋਟਲਾਂ ਤੋਂ ਵੀ ਸੋਹਣੇ ਹਸਪਤਾਲ ਅਤੇ ਇੱਥੇ ਹੁੰਦਾ ਇਲਾਜ ਮੁਫਤ। ਜੇ ਆਪਾਂ ਇਹੋ ਜਿਹੇ ਵਲੋਗ ਬਣਾ ਕੇ ਲੋਕਾਂ ਦੇ ਅੱਗੇ ਰੱਖਾਂਗੇ ਤਾਂ ਲੋਕਾਂ ਦੀ ਮਾਨਸਿਕਤਾ 'ਤੇ ਜ਼ਰੂਰ ਮਾੜਾ ਅਸਰ ਪਊਗਾ। ਹੁਣ ਕਨੇਡਾ ਵਰਗੇ ਮੁਲਕਾਂ ਦੇ ਹਸਪਤਾਲ ਕਿੰਨੇ ਕੁ ਸੋਹਣੇ ਆ ਅਤੇ ਕਿਹੋ ਜਿਹਾ ਉਹਨਾਂ ਦਾ ਇਲਾਜ ਮੁਫਤ ਆ, ਆਪਾਂ ਨੂੰ ਸਾਰਿਆਂ ਨੂੰ ਪਤਾ, ਜੱਗ ਜ਼ਾਹਰ ਹੈ। ਇੱਕ ਬਾਈ ਨੇ ਕਮੈਂਟ ਵੀ ਕੀਤਾ ਸੀਗਾ, ਮੈਂ ਪੋਸਟ ਵੀ ਪਾਈ ਸੀ ਵੀ ਨਹੀਂ, ਇੱਦਾਂ ਨਹੀਂ ਕਰਨਾ ਚਾਹੀਦਾ। ਜੇ ਆਪਾਂ ਪੰਜਾਬ ਨੂੰ ਬਿਲੋਂਗ ਕਰਦੇ ਹਾਂ, ਕਮ ਸੇ ਕਮ ਇੱਦਾਂ ਦੀਆਂ ਚੀਜ਼ਾਂ ਪੰਜਾਬ ਦੇ ਲੋਕਾਂ ਵਾਸਤੇ ਆਪਾਂ ਨਾ ਪਰੋਸੀਏ ਤਾਂ ਵਧੀਆ ਗੱਲ ਹੈ। ਉਹਨੇ ਬਾਈ ਨੇ ਕਮੈਂਟ ਵੀ ਕੀਤਾ ਸੀ, ਕਹਿੰਦਾ ਮੈਂ ਤੇਰ੍ਹਾਂ ਚੌਦਾਂ ਸਾਲਾਂ ਤੋਂ ਮੈਡੀਕਲ ਪ੍ਰੋਫੈਸ਼ਨ 'ਚ ਹੈਗਾ ਅਤੇ ਮੈਂ ਬਹੁਤ ਕੇਸ ਇਹ ਅਜਿਹੇ ਦੇਖੇ ਆ ਵੀ ਲੋਕ ਬਾਹਰੋਂ ਇਲਾਜ ਕਰਾਉਣ ਆਉਂਦੇ ਆ ਅਤੇ ਉਹ ਇਲਾਜ ਕਰਾਉਣ ਇਲਾਜ ਦੌਰਾਨ ਹੀ ਦੱਸਦੇ ਆ ਹਸਪਤਾਲਾਂ 'ਚ ਆ ਕੇ ਕਿ ਬਾਹਰ ਦੇ ਹਸਪਤਾਲਾਂ ਦਾ ਕੀ ਜਿਹੜਾ ਹੈਗਾ ਕੀ ਰਵੱਈਆ, ਉਹ ਕਿੰਨਾ ਕੁ ਇਲਾਜ ਫਰੀ ਆ, ਲੋਕ ਲੈਣ ਦੇ ਹੱਕਦਾਰ ਹੈਗੇ ਆ ਜਾਂ ਕਿੰਨਾ ਕੁ ਫਰੀ ਇਲਾਜ ਉਹਨਾਂ ਨੂੰ ਮਿਲ ਜਾਂਦਾ। ਛੇ ਛੇ ਮਹੀਨੇ ਐਮ ਐਮ ਆਰ ਆਈ ਕਰਾਉਣ ਵਾਸਤੇ ਛੇ ਮਹੀਨੇ ਦੀ ਵੇਟਿੰਗ ਆ। ਜੇ ਬੰਦੇ ਦੀ ਕੋਈ ਲੱਤ ਟੁੱਟ ਜੇ, ਕੁਛ ਹੋ ਜੇ, ਉਹਨੂੰ ਕਹਿਣਗੇ ਤੂੰ ਬੈਠਾ ਰਹਿ, ਹਜੇ ਤੇਰੀ ਵਾਰੀ ਆਊਗੀ। ਤਾਂ ਇਸ ਕਰਕੇ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਨਹੀਂ ਪਰੋਸਣੀਆਂ ਚਾਹੀਦੀਆਂ। ਮੇਰੀ ਹੱਥ ਬੰਨ੍ਹ ਕੇ ਵੀਰਾਂ ਨੂੰ, ਉਸ ਵੀਰ ਨੂੰ ਬੇਨਤੀ ਆ ਕਿ ਜੇ ਸਹੀ ਚੀਜ਼ ਦਿਖਾਈ ਜਾਵੇ ਜੋ ਲੋਕਾਂ ਦੇ ਮਨੋਬਲ 'ਤੇ ਕੋਈ ਵਧੀਆ ਅਸਰ ਕਰੇ, ਚੰਗੀ ਚੀਜ਼ ਹੋਵੇ। ਇਹੋ ਜਿਹੀਆਂ ਚੀਜ਼ਾਂ ਜੇ ਆਪਾਂ ਪਰੋਸਾਂਗੇ ਤਾਂ ਵਾਕਿਆ ਹੀ ਉਹ ਗਲਤ ਹੋ ਜਾਊਗਾ। ਅਤੇ ਕੁਛ ਚੈਨਲ ਵਾਲੇ ਵੀਰ ਇਹੋ ਜਿਹੇ ਵੀ ਹੈਗੇ ਆ ਜਿਹੜੇ ਬੰਦੇ ਨੂੰ ਸੱਦ ਲੈਂਦੇ ਆ ਆਪਦੇ ਚੈਨਲ 'ਚ ਅਤੇ ਉਹਦੇ ਬੰਦੇ ਦੀ ਇੰਟਰਵਿਊ ਕਰਦੇ ਆ ਅਤੇ ਉਹ ਬੰਦਾ ਅੱਗੋਂ ਬਾਹਰਲੇ ਮੁਲਕ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਦਾ। ਇੱਦਾਂ ਨਹੀਂ ਹੋਣਾ ਚਾਹੀਦਾ। ਇੱਕ ਪਾਸੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੀ ਬਿਹਤਰੀ ਵਾਸਤੇ ਕਰਦੇ ਹਾਂ, ਦੂਜੇ ਪਾਸੇ ਆਪਾਂ ਇੱਦਾਂ ਦੀਆਂ ਚੀਜ਼ਾਂ ਜਨਤਾ ਦੇ ਅੱਗੇ ਲਿਆ ਕੇ ਰੱਖਾਂਗੇ ਤਾਂ ਉਹਦਾ ਕਿਤੇ ਨਾ ਕਿਤੇ, ਮੈਂ ਨਹੀਂ ਕਹਿੰਦਾ ਗਾ ਵੀ ਸਾਰਾ ਹੀ ਸੌ ਪਰਸੈਂਟ ਹੀ ਅਸਰ ਲੋਕਾਂ 'ਤੇ ਹੁੰਦਾ, ਪਰ ਨਹੀਂ, ਕਈ ਜਿਹੜੇ ਹੈਗੇ ਆ ਅਣਭੋਲ ਬੰਦੇ ਆ ਜਿਹੜੇ, ਉਹਨਾਂ 'ਤੇ ਉਹ ਚੀਜ਼ ਘਰ ਕਰ ਜਾਂਦੀ ਆ। ਹੁਣ ਆਪਾਂ ਨੂੰ ਨਹੀਂ ਪਤਾ ਵੀ ਕਿਹੜੀ ਚੀਜ਼ ਬੰਦੇ 'ਤੇ ਅਸਰ ਕਰਦੀ ਹੈ, ਪਰ ਅਸਰ ਹੁੰਦਾ। ਇਹੋ ਜਿਹੀਆਂ ਚੀਜ਼ਾਂ ਆਪਾਂ ਲੋਕਾਂ ਅੱਗੇ ਰੱਖਾਂਗੇ ਤਾਂ ਇਹਦਾ ਅਸਰ ਹੁੰਦਾ। ਆਪਾਂ ਨੂੰ ਨਹੀਂ ਚਾਹੀਦਾ ਨਿਰਪੱਖਤਾ, ਕੋਈ ਚੀਜ਼ ਜਿਹੜਾ ਤੁਸੀਂ ਸਟੈਂਡ ਲਿਆ ਉਹਦੇ ਨਾਲ ਹੀ ਰਹਿਣਾ ਚਾਹੀਦਾ ਬੰਦੇ ਨੂੰ। ਉੱਦਾਂ ਦੀ ਕੋਈ ਵੀ ਚੀਜ਼ ਬਣਾਓ, ਕੰਟੈਂਟ ਬਣਾਓ, ਸਾਰੇ ਬਣਾਉਂਦੇ ਆ ਹੈ ਨਾ, ਬਣਾਉਣਾ ਚਾਹੀਦਾ ਵੀ ਆ, ਲੋਕਾਂ ਅੱਗੇ ਕੁਛ ਚੰਗਾ ਰੱਖਣਾ ਵੀ ਚਾਹੀਦਾ, ਪਰ ਇਹੋ ਜਿਹਾ ਨਾ ਰੱਖੋ ਜਿਹੜਾ ਲੋਕਾਂ ਦੀ ਮਾਨਸਿਕਤਾ 'ਤੇ ਅਸਰ ਕਰੇ। ਬਾਕੀ ਕੋਈ ਇੱਦਾਂ ਦੀ ਜਿਹੜੀ ਹੈਗੀ ਆ ਕੋਈ ਪੋਜ਼ੀਟਿਵ ਚੀਜ਼ ਹੁੰਦੀ ਆ ਪੰਜਾਬੀਆਂ ਵਾਸਤੇ, ਉਹ ਵੱਧ ਤੋਂ ਵੱਧ ਸ਼ੇਅਰ ਕਰਦੇ ਰਿਹਾ ਕਰੋ। ਅਤੇ ਦੁਬਾਰਾ ਫਿਰ ਜਿਹੜੇ ਹੈਗੇ ਆਪਣੇ ਵੀਰਾਂ ਨੂੰ ਜਿਹੜੇ ਡੌਂਕੀ ਲਾਉਣ ਦੀ ਤਾਕ ਵਿੱਚ ਹੈਗੇ ਆ ਜਾਂ ਕੋਈ ਇਲੀਗਲ ਤਰੀਕੇ ਨਾਲ ਕਿਸੇ ਮੁਲਕ 'ਚ ਵੜਨ ਦੀ ਕੋਸ਼ਿਸ਼ ਦੇ ਵਿੱਚ ਹੈਗੇ ਆ, ਤੀਹ ਚਾਲੀ ਲੱਖ ਲਾਉਣ ਨੂੰ ਵੀ ਤਿਆਰ ਆ, ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਆਪਦੀ ਜ਼ਿੰਦਗੀ ਦਾ ਰਿਸਕ ਨਾ ਲਓ, ਕੋਈ ਫਾਇਦਾ ਨਹੀਂ ਇਸ ਕੰਮ 'ਚ। ਛੋਟੇ ਮੁਲਕ 'ਚ ਚਲੇ ਜਾਓ, ਇੱਕ ਤਾਂ ਪੈਸੇ ਘੱਟ ਲੈ ਲੱਗਣਗੇ, ਤੁਹਾਡਾ ਰੁਜ਼ਗਾਰ ਵੀ ਮਿਲੂਗਾ, ਚਾਲੀ ਪੰਜਾਹ ਹਜ਼ਾਰ ਮਹੀਨਾ ਵੀ ਤੁਸੀਂ ਕਮਾ ਸਕਦੇ ਆ। ਉਮੀਦ ਕਰਦਾ ਕਿ ਆਪਾਂ ਇਹਨਾਂ ਗੱਲਾਂ ਨੂੰ ਸਮਝਾਂਗੇ, ਆਲੇ ਦੁਆਲੇ ਲੋਕਾਂ ਨੂੰ ਜਾਗਰੂਕ ਕਰਾਂਗੇ ਅਤੇ ਪੰਜਾਬ ਨੂੰ ਸਾਰੇ ਰਲ ਮਿਲ ਕੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ। ਸਤਿ ਸ਼੍ਰੀ ਅਕਾਲ।